ਅੱਜ ਸਵੇਰ ਵੇਲੇ ਹੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਇੱਕ ਵੱਡਾ ਬਵਾਲ ਹੋਇਆ। ਬਵਾਲ ਉਦੋਂ ਹੋਇਆ ਜਦੋਂ ਇੱਕ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਆਡੀਓ ਹੈਗੀਆਂ ਨੇ, ਉਹ ਜਦੋਂ ਵਾਇਰਲ ਹੋ ਜਾਂਦੀ ਆ ਤਾਂ ਆਪੋਜੀਸ਼ਨਸ ਜਿਹੜੀਆਂ ਹੈਗੀਆਂ ਨੇ ਸੱਤਾ ਧਿਰ ਦੀਆਂ, ਉਹ ਕਹਿੰਦੀਆਂ ਨੇ ਕਿ ਸਾਰੇ ਦਾ ਸਾਰਾ ਸ਼ਾਸਨ ਪ੍ਰਸ਼ਾਸਨ ਕੰਪਰੋਮਾਈਜ਼ਡ ਹੋ ਗਿਆ ਔਰ ਇਹ ਵੀਡੀਓ ਜਿਹੜੀ ਸੀ ਇਹ ਪਟਿਆਲਾ ਦੇ ਐਸਐਸਪੀ ਦੀ ਦੱਸੀ ਜਾ ਰਹੀ ਹੈ ਕਥਿਤ ਤੌਰ ਤੇ। ਇਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਮਾਨਯੋਗ ਹਾਈ ਕੋਰਟ ਦਾ ਬੂਹਾ ਖੜਕਾਇਆ। ਉਹਨਾਂ ਨੂੰ ਦੱਸਿਆ ਕਿ ਇਹ ਸਾਰੇ ਇਲੈਕਸ਼ਨ ਜਿਹੜੇ ਨੇ ਕੰਪਰੋਮਾਈਜ਼ ਹੋ ਗਏ, ਜਿਸ ਪ੍ਰਸ਼ਾਸਨ ਨੇ ਇਹ ਇਲੈਕਸ਼ਨ ਕਰਵਾਉਣੀ ਸੀ ਉਹ ਸਰਕਾਰ ਦੇ ਨਾਲ ਕੰਪਰੋਮਾਈਜ਼ ਹੋ ਗਿਆ ਤੇ ਇਸ ਤਰੀਕੇ ਫੇਅਰ ਤਰੀਕੇ ਨਾਲ ਇਲੈਕਸ਼ਨ ਨਹੀਂ ਹੋ ਸਕਦੀ। ਤਾਂ ਇਸ ਮਾਮਲੇ ਦੇ ਅੰਦਰ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਉਸ ਹਾਈ ਕੋਰਟ ਦੇ ਵਿੱਚ ਕੀ ਕੁਝ ਹੋਇਆ ਉਹ ਵੀ ਤੁਹਾਨੂੰ ਸੁਣਾਉਣੇ ਆ, ਪਰ ਉਸ ਤੋਂ ਪਹਿਲਾਂ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਜਿਹੜੀ ਇਹ ਵੀਡੀਓ ਹੈ ਉਹ AI generated ਹੈ, ਇਸ ਨੂੰ ਬਹੁਤ ਤਰੀਕੇ ਦੇ ਨਾਲ ਸਰਕਾਰ ਨੂੰ ਬਦਨਾਮ ਕਰਨ ਦੇ ਲਈ ਤਿਆਰ ਕੀਤਾ ਗਿਆ ਔਰ ਪਟਿਆਲੇ ਦੀ ਪੁਲਿਸ ਵੀ ਇਹ ਕਹਿ ਰਹੀ ਹੈ ਕਿ ਜਿਸ ਨੇ ਵੀ ਇਹ ਕੀਤੀ ਹੈ ਅਸੀਂ ਉਸ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ। ਇਸ ਦੀ ਅਗਲੀ ਸੁਣਵਾਈ ਆਉਣ ਵਾਲੇ ਸੋਮਵਾਰ ਹੋਣੀ ਹੈ। ਤੁਹਾਨੂੰ ਸੁਣਾਉਣੇ ਆ ਕਿ ਇਸ ਮਾਮਲੇ ਦੇ ਅੰਦਰ ਕੀ ਕੁਝ ਹੋਇਆ। ਇਹ ਅਕਾਲੀ ਦਲ ਦੇ ਵਕੀਲ ਦੇ ਵੱਲੋਂ ਜੋ ਕੁਝ ਕਿਹਾ ਗਿਆ ਉਹ ਵੀ ਸੁਣਾਉਣੇ ਆ, ਨਾਲ ਸਰਕਾਰ ਦਾ ਪੱਖ ਵੀ ਜਿਹੜਾ ਹੈ ਉਹ ਸਾਹਮਣੇ ਆਇਆ।
ਇੱਕ ਪੀਆਈਐਲ ਫਾਈਲ ਕੀਤੀ ਗਈ ਹੈ।
ਸਰ, ਸ਼ੁਭ ਨਾਮ ਕੀ ਹੈ?
ਮੈਂ ਚੰਚਲ ਸਿੰਗਲਾ ਜੀ, ਐਡੀਸ਼ਨਲ ਐਡਵੋਕੇਟ ਜਨਰਲ Punjab.
ਜਿਹੜੀ ਅੱਜ ਪਟੀਸ਼ਨ ਪਈ ਸੀਗੀ ਜੀ ਇਲੈਕਸ਼ਨ ਨੂੰ ਲੈ ਕੇ, ਜਿਹੜੀਆਂ ਕੁਝ ਇੱਕ ਆਡੀਓ ਵਾਇਰਲ ਹੋ ਰਹੀ ਸੀਗੀ, ਉਸ ਦੇ ਵਿੱਚ ਤੁਸੀਂ ਪੇਸ਼ ਹੋਏ ਸੀਗੇ ਤੇ ਉਸ ਦੇ ਵਿੱਚ ਕੀ ਕੁਝ ਸੁਣਵਾਈ ਹੋਈ ਹੈ ਜੀ?
ਉਸ ਦੇ ਵਿੱਚ ਜੀ ਮਾਨਯੋਗ ਏਜੀ ਸਾਹਿਬ ਪੇਸ਼ ਹੋਏ ਸੀ ਤੇ ਸਾਡੀ ਟੀਮ ਪੇਸ਼ ਹੋਈ ਹੈ। ਉਹਦੇ ਪੀਆਈਐਲ ਫਾਈਲ ਕੀਤੀ ਗਈ ਹੈ ਕਿ ਕੋਈ ਆਡੀਓ ਘੁੰਮ ਰਹੀ ਹੈ, ਜਿਹੜੀ ਆਡੀਓ ਦੇ ਵਿੱਚ ਕੁਝ ਪੁਲਿਸ ਆਫੀਸਰਸ ਤੇ ਐਲੀਗੇਸ਼ਨਸ ਲਗਾਈਆਂ ਗਈਆਂ ਨੇ। ਇਹ ਜਿਹੜੀ ਪਟੀਸ਼ਨ ਫਾਈਲ ਕੀਤੀ ਹੈ, ਇਹ ਦਲਜੀਤ ਚੀਮਾ ਜੀ ਨੇ ਫਾਈਲ ਕੀਤੀ ਹੈ, ਜੋ ਕਿ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹਨਾਂ ਦੇ ਫਾਰਮਰ ਮੰਤਰੀ ਵੀ ਰਹੇ ਨੇ। ਅਸੀਂ ਸਰਕਾਰ ਕੋਰਟ ਨੂੰ ਇਹ ਦੱਸਿਆ ਵੀ ਜੋ ਪੀਆਈਐਲ ਹੈ ਉਹਦਾ ਪਰਪਸ ਹੈ, it is public interest litigation. ਉਹ ਕੋਈ ਪ੍ਰਾਈਵੇਟ ਪਾਰਟੀ ਪਾ ਸਕਦੀ ਹੈ ਸਿਰਫ ਪਬਲਿਕ ਇੰਟਰਸਟ ਲਈ। ਜਿਹੜਾ ਬੰਦਾ ਇੰਟਰਸਟਿਡ ਹੈ, ਜਿਵੇਂ ਪੋਲੀਟੀਕਲ ਪਾਰਟੀ ਇੰਟਰਸਟਿਡ ਹੈ ਤੇ ਇਲੈਕਸ਼ਨ ਆ ਗਏ, ਤੇ ਉਹਦੀ ਆਥੈਂਟਿਸਿਟੀ ਕੀ ਹੈ ਵੀਡੀਓ ਦੀ, ਵੈਦਰ ਫੇਕ ਹੈ, ਅਸਲੀ ਹੈ, ਬਿਨਾਂ ਕੋਈ ਜਾਣੇ, ਨਾ ਹੀ ਕੋਈ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟੇਸ਼ਨ ਦੀ ਲਗਾਈ ਹੈ ਉਹਨਾਂ ਦੇ ਨਾਲ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਆਬਜੈਕਸ਼ਨ ਰੇਜ਼ ਕੀਤੀ, ਜੋ ਮਾਨਯੋਗ ਅਦਾਲਤ ਨੇ ਨੋਟ ਕਰ ਲਈ ਹੈ ਤੇ ਸੋਮਵਾਰ ਨੂੰ ਇਹਦੀ ਅਗਲੀ ਸੁਣਵਾਈ ਹੋਏਗੀ।
ਨੋਟਿਸ ਜਾਰੀ ਹੋਇਆ ਕਮਿਸ਼ਨ ਨੂੰ ਔਰ ਕਿਹਾ ਕਿ ਜਵਾਬ ਜਿਹੜਾ ਕਮਿਸ਼ਨ ਤੋਂ ਮੰਗਿਆ ਜਾਏਗਾ।
ਮੈਂ ਇਸ ਬਾਰੇ ਸੌਰੀ, ਮੈਂ ਕਲੀਅਰ ਨਹੀਂ ਹੈਗਾ ਜੀ, ਪਰ ਕਮਿਸ਼ਨ ਨੂੰ ਉਹਨਾਂ ਨੇ ਕਿਹਾ ਕਿ ਇੱਕ representation during the course of arguments, ਜਦੋਂ ਮਾਨਯੋਗ ਅਦਾਲਤ ਨੇ ਪੁੱਛਿਆ ਵੀ ਰਿਪਰੈਜ਼ੈਂਟੇਸ਼ਨ ਤੁਸੀਂ ਦਿੱਤੀ ਨਹੀਂ, ਸਿੱਧਾ ਕੋਰਟ 'ਚ ਕਿਵੇਂ ਆ ਗਏ ਤੁਸੀਂ, ਤਾਂ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਪ੍ਰੋਡਿਊਸ ਕੀਤੀ, ਉਹ ਉਹਦੇ 'ਚ ਰਿਕਾਰਡ ਤੇ ਲੈ ਲਈ ਹੈ, ਪਰ ਆਰਡਰ ਦੇਖ ਕੇ ਮੈਨੂੰ ਪਤਾ ਲੱਗੇਗਾ ਕਿ ਉਸ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਕੀ ਗੱਲ ਕਹੀ ਹੈ।
ਏਜੀ ਸਾਹਿਬ ਨੇ ਇਹ ਵੀ ਕਿਹਾ ਕਿ ਮੇਨਟੇਨੇਬਲ ਨਹੀਂ ਹੈ।
ਹਾਂਜੀ, ਮੇਨਟੇਨੇਬਲ ਤੇ ਅਸੀਂ ਮੇਨਟੇਨੇਬਿਲਿਟੀ ਸਾਡਾ ਮੇਨ ਗਰਾਊਂਡ ਹੈ। ਇੱਕ ਪੋਲੀਟੀਕਲ ਪਾਰਟੀਆਂ ਜਦੋਂ ਕਿ ਇਲੈਕਸ਼ਨ ਸਿਰ ਤੇ ਖੜਾ ਹੈ, ਉਹ ਇੱਥੇ ਆ ਕੇ ਪਬਲਿਸਿਟੀ ਲੈਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੀਆਂ ਇਹਦੇ ਬਹਾਨੇ, ਜਦ ਕਿ ਉਹਨਾਂ ਨੇ ਕੋਈ ਵੀ ਐਸੀ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ, ਕਿਤੇ ਵੀ ਇਹ ਗੱਲ ਨਹੀਂ ਕਹੀ ਗਈ ਵੀ ਇਹ ਵੀਡੀਓ ਫੇਕ ਹੈ, ਕਿਸੇ ਅਥਾਰਟੀ ਨੂੰ ਨਹੀਂ ਦਿੱਤੀ। ਹੁਣ ਇੱਕ ਨੇ ਇਲੈਕਸ਼ਨ ਕਮਿਸ਼ਨ ਦੇ ਅੱਗੇ ਇੱਕ ਇਹਨਾਂ ਨੇ ਪ੍ਰੋਡਿਊਸ ਕੀਤੀ ਹੈ, ਦੇਖਦੇ ਹਾਂ ਇਲੈਕਸ਼ਨ ਕਮਿਸ਼ਨ ਉਸ ਤੇ ਕੀ ਡਿਸਾਈਡ ਕਰਦਾ ਹੈ।